ਅੱਲੀ ਪੰਜਾਬੀ ਹੋਰਰ ਫਿਲਮ ਬੂਮ ਐ ਡਰਗੀ ਦੀ ਸਟਾਰ ਕਾਸਟ ਸੱਚਕਲ ਸ਼੍ਰੀ ਹਰਮੰਦਰ ਸਾਹਿਬ ਵਿਕੇ ਪਹੁੰਚੀ ਤੇ ਦਤਮਸਤਕ ਹੋਈ ਉੱਥੇ ਹੀ ਇਸ ਮੌਕੇ ਉਹਨਾਂ ਵੱਲੋਂ ਗੁਰੂ ਘਰ ਵਿੱਚ ਮੱਥਾ ਟੇਕਿਆ ਗਿਆ ਤੇ ਵਾਹਿਗੁਰੂ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਗਿਆ ਐਨਾ ਹੀ ਨਹੀਂ ਬਲਕਿ ਸਟਾਰ ਕਾਸਟ ਨੇ ਕਿੜੀਆਂ-ਕਿੜੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਤੁਸੀਂ ਵੀ ਸੁਣੋ ਬਿਲਕੁਲ ਜੀ ਦੇਖੋ ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ ਅਸੀਂ ਇੱਥੇ ਆ ਕੇ ਮੱਥਾ ਟੇਕਦੇ ਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਵਾਉਣੀ ਆ ਹਨ ਤੇ ਹੁਣ ਸਾਡੀ ਲਮਾਰੀ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ ਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਰਸਟ ਡੇ ਆ ਅੱਜ ਫਰਸਟ ਡੇ ਆ ਤੇ ਮੈਂ ਦਰਬਾਰ ਸਾਹਿਬ ਤੋਂ ਪ੍ਰੋਮੋਸ਼ਨ ਸ਼ੁਰੂ ਕਰ ਰਹੀ ਹਾਂ ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਜ਼ ਜਦੋਂ ਵੀ ਆਈਦਾ ਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ 2 ਵਜੇ ਤੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹਣੀ ਆ ਤੇ ਬੈਠਣਾ ਚਾਹਣੀ ਆ ਇੱਥੇ ਦੇਖੋ ਪਿਕਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਕਾਮੇਡੀ ਮੂਵੀ ਆ ਬਹੁਤ ਸਾਰੇ ਵਧੀਆ-ਵਧੀਆ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਐ ਇਸ ਫਿਲਮ ਦੇ ਵਿੱਚ ਤੇ ਅਲੱਗ ਤਰ੍ਹਾਂ ਦਾ ਕਨਸੈਪਟ ਹੈ ਜਿਹਦੇ ਵਿੱਚ ਹਾਰਰ ਵੀ ਆ ਤੇ ਫਨੀ ਵੀ ਆ ਤੇ ਸਾਰੀਆਂ ਚੀਜ਼ਾਂ ਦਾ ਮਿਕਸ ਤੁਹਾਨੂੰ ਜਿਹੜਾ ਪੈਕੇਜ ਇਸ ਵਲੋਂ ਦੇ ਵਿੱਚ ਵੇਖਣ ਨੂੰ ਮਿਲੇਗਾ ਇਸ ਫਿਲਮ ਦੀ ਮੋਹਾਲੀ ਚੰਡੀਗੜ੍ਹ ਦੇ ਨੇੜੇ ਤੇੜੇ ਤੇ ਮਲੇਰਕੋਟਲਾ ਇਹਦੇ ਵਿੱਚ ਮੈਨੂੰ ਵੀ ਬੜਾ ਮਜ਼ਾ ਆਇਆ ਰੋਲ ਕਰਕੇ ਥੋੜਾ ਹੈ ਤਾਂ ਕਾਮੇਡੀ ਹੈ ਜੋਗਰਾਜ ਜੀ ਦੇ ਨਾਲ ਨੋਕ-ਚੋਕ ਹੈ ਕਾਫੀ ਜ਼ਿਆਦਾ ਔਰ ਫਿਰ ਇੱਕ ਪੁੱਤਾਂ ਜਾਂਦਾ ਵੀ ਸਿਲਸਲਾ ਸ਼ੁਰੂ ਹੋ ਜਾਂਦਾ ਇੱਕ ਜੰਗਲ ਚ ਵੀ ਅਸੀਂ ਫਸ ਜਾਂਨੇ ਆ ਸਾਨੂੰ ਰਾਹ ਰਸਤੇ ਨਹੀਂ ਲੱਭਦੇ ਤੇ ਉਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਮਜ਼ੇਦਾਰ ਨੇ ਅਸੀਂ ਕੰਮ ਕਰਦੇ ਆ ਬੜਾ ਇੰਜੋਏ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਪਸੰਦ ਕਰੋਗੇ ਤੁਹਾਡਾ ਹਰ ਰੋਲ ਇਹਦੇ ਵਿੱਚ ਹੈ ਤਾਂ ਬੇਸਿਕਲੀ ਕਿਉਂਕਿ ਮੈਂ ਕੈਰੈਕਟਰ ਆਰਟਿਸਟ ਆ ਤਾਂ ਕਿਸੇ ਦੀ ਮਾਂ ਬਣੂੰਗੀ ਕਿਸੇ ਦੀ ਪਤਨੀ ਬਣੂੰਗੀ ਹੈਨਾ ਤਾਂ ਸੁਖੀ ਚਾਲ ਜੀ ਤੇ ਆਪੋਜ਼ਿਟ ਹੈ ਮੈਂ ਉਹਨਾਂ ਦੀ ਮਦਰ ਦਾ ਰੋਲ ਹੈਗਾ ਤੇ ਰੋਸ਼ਨ ਦੀ ਮਦਰ ਦਾ ਸੁਖੀ ਚਾਲ ਜੀ ਦੀ ਵਾਈਫ ਦਾ ਔਰ ਰੋਸ਼ਨ ਦੀ ਮਦਰ ਦਾ ਰੋਲ ਹੈਗਾ ਔਰ ਇਹੋ ਜਿਹੇ ਘਟਨਾਵਾਂ ਵਾਪਰਦੀਆਂ ਕਿ ਅਸੀਂ ਅਜੀਬ ਜਿਹੇ ਫੰਡਿਆਂ ਦੇ ਵਿੱਚ ਫਸ ਜਾਂਦੇ ਹਾਂ ਸਾਰੇ ਪਿੰਡ ਵਾਲੇ ਫਿਰ ਰਲ ਕੇ ਉਹਨਾਂ ਚੋਂ ਨਿਕਲਦੇ ਆਂ ਤੇ ਉੱਥੇ ਬਹੁਤ ਕਮੇਡੀ ਹੈਗੀ ਆ ਸਾਰੇ ਸੀਕੁਐਂਸ ਜਿਹੜੇ ਨੇ ਬੜੇ ਕਾਮਿਕ ਨੇ ਅੱਜ ਮਹਾਰਾਜ ਦੇ ਦਰਸ਼ਨ ਕਰਨ ਆਏ ਆ ਔਰ ਆਸ਼ੀਰਵਾਦ ਲੈਣੇ ਆਂ ਸਾਡੀ ਫਿਲਮ ਜਿਹੜੀ 1 ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ ਜਿਹਦੇ ਚ ਹਸਾਵਾਂਗੇ ਵੀ ਡਰਾਵਾਂਗੇ ਵੀ ਬੂ ਮੈਂ ਡਰ ਗਈ ਉਦੇ ਵਾਸਤੇ ਅਸ਼ੀਰਵਾਦ ਲੈਣੇ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਹੇ ਔਰ ਫਿਲਮ ਚੱਲੇ ਸਾਰਿਆਂ ਨੂੰ ਪਸੰਦ ਆਵੇ। ਇਹੀ ਹੈ ਜੀ ਕਿ ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜੋ ਵੀ ਮੰਗਾਂ ਸੜੀਆਂ ਸਰਕਾਰ ਵਾਸਤੇ ਸਰਕਾਰ ਲਈ ਔਰ ਸੜੀਆਂ ਸਾਰੀਆਂ ਪੂਰੀਆਂ ਹੋਣ ਤੇ ਜਲਦੀ ਤੋਂ ਜਲਦੀ ਇਹ ਸੰਘਰਸ਼ ਖਤਮ ਹੋਵੇ ਔਰ ਸਾਰੇ ਸੁਖੀ ਸਭੀ ਆਪੋ ਆਪਣੇ ਘਰਾਂ ਚ ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰ ਕੇ ਜੋ ਇੱਥੇ ਉਹਨਾਂ ਦੇ ਜਿਉਂਦੇ ਜੀ ਆਜੀ ਤੇ ਚੰਗਤ ਆ ਕਰੀ ਹੈ ਇਹੀ ਕਰ ਹੈ ਅਸਲੀ ਜਿਹੜਾ ਤੁਸੀਂ ਸਵਾਲ ਪੁੱਛਿਆ ਇਹੀ ਬਾਪੂ ਨੇ ਇਹੀ ਵੱਡ ਵਡੇਰੇ ਨੇ ਇਹੀ ਸ਼ੀਤ ਸਿੰਘ ਨੇ ਬਾਬਾ ਦੀਪ ਸਿੰਘ ਜੀ ਬਾਪੂ ਜੀ ਮੇਰੇ ਤੇ ਮੈਂ ਤਾਂ ਇਸ ਦਰ ਦਾ ਭਾਈ ਕੁੱਕਰ ਆ ਕੁੱਤਾ ਤੇ ਇੰਨੇ ਕਿ ਜੋਗਾ ਬਸ ਰੱਬ ਮੈਨੂੰ ਬਣਾ ਦੇ ਵੀ ਜੇ ਮਰਾਂ ਤਾਂ ਤੇਰੇ ਚਰਨਾਂ ਚ ਚਾਹਾਂ ਬਸ ਇੰਨੀ ਕਿਰਪਾ ਉਹ ਕੰਮ ਜੋਗਰਾਜੀ ਹੈ ਕਿ ਪਹਿਲਾਂ ਤਾਂ ਬਾਈ ਜੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਕਿ ਪੰਜਾਬੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਰਾ ਪੰਜਾਬ ਸਾਰਾ ਦੇਸ਼ ਸਾਰਾ ਮੈਨੂੰ ਬੜਾ ਹੰਪਿਆਰਾ ਹੈ ਹਰੇਕ ਬੰਦੇ ਦੀ ਡਿਊਟੀ ਲੱਗੀ ਹੈ ਜੀ ਤੇ ਮੇਰਾ ਫਿਰ ਮੇਰੀ ਡਿਊਟੀ ਲੱਗੀ ਹੈ ਵੀ ਫਿਲਮਾਂ ਦੇ ਵਿੱਚੋਂ ਦੀ ਆਪਾਂ ਆਪਣੀ ਪੰਜਾਬੀਅਤ ਨੂੰ ਕਾਇਮ ਕਰਨਾ ਹੈ ਮੈਂ ਕੋਸ਼ਿਸ਼ ਕਰ ਰਿਹਾ 55 ਸਾਲ ਤੋਂ ਲੇਕਿਨ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਬਣੀਆਂ ਜੀ ਇਸ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਵੈਸੇ ਲੋਕੀ ਹੱਸ ਵੀ ਪੈਂਦੇ ਪਰ ਤੁਹਾਡੇ ਲਈ ਵੀ ਬੜੀ ਕਮਾਲ ਦੀ ਗੱਲ ਹੋਊਗੀ ਵੀ ਚਾਰ ਪੰਜਾਬੀ ਇਕੱਠੇ ਬਹਿ ਕੇ ਰਾਜੀ ਨਹੀਂ ਹੁੰਦੇ ਇਹਦੇ 52 ਕਲਾਕਾਰ ਪੰਜਾਬ ਦੇ ਇਕੱਠੇ ਕੰਮ ਕਰ ਰਹੇ ਕਮਾਲ ਹੈ ਬੜਾ ਵੱਡਾ ਅਜੂਬਾ ਹੈ ਮੇਰੇ ਲਈ ਤਾਂ ਲੇਕਿਨ ਇੰਨੇ ਸਾਰੇ ਇਕੱਠੇ ਹੋ ਕੇ ਕਿੰਨਾ ਜਿਹੜਾ ਇੱਕ ਦਾ ਸਾਥ ਦਿੱਤਾ ਹੈ ਬੜੀ ਸਰਦਾ ਸਾਥ ਦਿੱਤਾ ਹੈ ਇਸ ਫਿਲਮ ਨੂੰ ਇੱਕ ਮਕਾਮ ਤੇ ਲੈ ਕੇ ਗਿਆ ਬੜੀਆਂ ਤਕਲੀਫਾਂ ਹਸਲ ਹੋ ਦੇ ਚਾਈਆਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੁਹਾਡੇ ਅਰਗੇ ਸੱਜਣਾ ਨੇ ਕਿਰਪਾ ਕੀਤੀ ਤੇ ਫਿਲਮ ਜਿਹੜੀ ਹੈ ਇਹ ਸਿਰੇ ਚੜੀ ਤੇ ਪ੍ਰੋਡਿਊਸਰ ਬੜੇ ਹੀ ਨਫੀਸ ਬੰਦੇ ਬੜੇ ਚੰਗੇ ਬੰਦੇ ਹੈ ਸੋ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਰੇ ਨੇ ਇਕੱਠੇ ਹੋ ਕੇ ਇਸ ਫਿਲਮ ਨੂੰ ਉਭਾਰਿਆ ਤੇ ਇਸ ਫਿਲਮ ਦੇ ਵਿੱਚ ਮੇਰਾ ਮੈਂ ਕਹਿਣ ਦਾ ਮਤਲਬ ਹੈ ਹੁਣ ਆਪਾਂ ਇੱਥੇ ਆਏ ਆ ਸਕੂਨ ਬੜਾ ਆਪਾਂ ਤੇ ਫਿਲਮ ਵੀ ਆਪਾਂ ਦੇਖੀ ਤਾਂ ਆਪ ਨੂੰ ਸਕੂਨ ਹੋਵੇ ਆਪਾਂ ਹਸੀਏ ਖੇਡੀਏ ਹਸਣਾ ਕਿੱਡਾ ਮਨ ਕਾ ਚਾਉ ਤੇ ਫਿਲਮ ਦੇ ਵਿੱਚ ਇਹ ਹਾਸਾ ਕਿੱਡਾ ਤਾਂ ਹੈਗਾ ਹੀ ਹੈਗਾ ਪਰ ਇੱਕ ਬੜਾ ਅੱਛਾ ਕੰਟੈਂਟ ਹੈ ਲਾਈਫ ਦੇ ਵਿੱਚ ਜਿੱਦਾਂ ਹਾਰਰ ਕਾਮੇਡੀ ਪਹਿਲੀ ਵਾਰੀ ਆਈ ਹੈ ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਸਾਰਿਆਂ ਦੇ ਅਸੀਂ ਜਿੰਨੀ ਕੌਮ ਹੈ ਜਿੰਨੇ ਆਪਣੇ ਲੋਕ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ ਅਹਿਸਾਸ ਕੀਏ ਉਹਨਾਂ ਦੇ ਦੋ ਘੜੀ ਦੋ ਘੰਟੇ ਵਾਸਤੇ ਦੁੱਖ ਦੂਰ ਕਰ ਸਕੀਏ ਪ੍ਰੈਸ਼ਰ ਦੂਰ ਕਰ ਸਕੀਏ ਮੇਰਾ ਤੇਹੀ ਮਕਸਦ ਰਹਦਾ ਹੈ ਜੀ ਸਾਰੇ ਦੇਸ਼ ਨਹੀਂ ਬੜਾ ਸਾਥ ਦਿੱਤਾ ਤੁਸੀਂ ਮਵਾਜ਼ੇ ਪ੍ਰੈਸ ਵਾਲੇ ਨੇ ਬੜਾ ਸਾਥ ਦਿੱਤਾ ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ ਕਿਸੇ ਯੂਪੀ ਦਾ ਸਵਾਲ ਨਹੀਂ ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ ਕਿਸਾਨ ਖੇਤੀ ਕਰਦਾ ਹੈ ਕਿਸਾਨ ਅਨਾਜ ਦਿੰਦਾ ਤਾਂ ਬਿਲਡਿੰਗਾਂ 'ਤੇ ਨਾ ਜੁਗਦੇ ਨਹੀਂ ਤੇ ਜੇ ਭੁੱਖੇ ਮਰਨਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਡੌਮਸ ਦਿਓ ਤੇ ਜੇ ਜਿਉਣਾ ਹੈ ਸਾਹ ਲੈਣੇ ਹੈ ਗੁਰੂ ਗ੍ਰੰਥ ਨੂੰ ਜਾ ਕੇ ਦਰਸ਼ਨ ਦੇਣੇ ਉਹਦੀ ਕਚਹਿਰੀ 'ਚ ਖੜੇ ਹੋਣਾ ਤਾਂ ਫਿਰ ਕਿਸਾਨਾਂ ਦੇ ਸਾਥ ਮੈਂ ਪਹਿਲਾਂ ਵੀ ਖੜਾ ਸੀ ਅੱਜ ਵੀ ਖੜਾ ਤੇ ਸ਼ਹੀਦ ਵੀ ਹੋ ਜਾ ਮਰ ਵੀ ਜਾ ਤਾਂ ਵੀ ਕਿਸਾਨਾਂ ਤੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ ਇਕੱਲੇ ਪੰਜਾਬ ਦੀ ਗੱਲ ਨਹੀਂ ਸਾਰੇ ਹਿੰਦੁਸਤਾਨ ਦੀ ਗੱਲ ਹੈ ਮੈਂ ਬੜੀ ਬੜੀ ਗੱਲ ਕਹੀ ਹੈ ਦੇਸ਼ ਸਾਡਾ ਕਿਸੇ ਦੇ ਬਾਪ ਦਾ ਨਹੀਂ ਕਿਸੇ ਨੇ ਰਜਿਸਟਰੀ ਨਹੀਂ ਕਰਾਈ ਕਰਾਈ ਹੈ ਹੈਗੀ ਨਾ ਹਿੰਦੁਸਤਾਨ ਐਡਾ ਵੱਡਾ ਵਿਸ਼ਾਲ ਦੇਸ਼ ਸਾਰੇ ਆਪ ਇਕੱਠੇ ਸਾਰੇ ਧਰਮ ਵਾਲੇ ਸਾਰੇ ਵਰਗ ਵਾਲੇ ਬੰਦੇ ਆਪ ਇਕੱਠੇ ਰਹਿੰਦੇ ਆ ਇੱਕ ਨੂਰ ਤੇ ਸਮਝ ਕੋ ਜਿਆ ਕੌਣ ਭਲੇ ਕੋ ਮੰਦੇ ਇੱਕ ਰਾਜਾ ਗੱਦੀ ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਪੁੰਜੇ ਬੈ ਕੇ ਆਖੇ ਭਾਈ ਤੂੰ ਰੋਟੀ ਖਾਧੀ ਆ ਤਾਂ ਮੇਰੇ ਘਟੇ ਚ ਪਾ ਦੇ ਨਹੀਂ ਤਾਂ ਮੈਂ ਨਹੀਂ ਰੋਟੀ ਖਾਣੀ ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਬਾਕੀ ਤਾਂ ਰੱਬ ਜਾਣਦਾ ਸਵੇਰੇ ਸਵੇਰੇ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ ਬੜਾ ਚੰਗਾ ਲੱਗਿਆ ਬੜਾ ਠੋਕ ਕੇ ਉਹਨੇ ਗੱਲ ਕਹੀ ਕਿ ਮੈਂ ਜੇ ਕੁਰਸੀਆਂ ਨੂੰ ਲੱਤ ਮਾਰਦਾ ਬਾਵਾ ਫਲਾਣਾ ਤੁੰਕਾ ਜੇ ਮੈਂ ਪੰਜਾਬ ਦੇ ਲੋਕਾਂ ਦਾ ਖੜਾ ਪੰਜਾਬ ਵਾਸੀਆਂ ਦਾ ਖੜਾ ਬੜਾ ਚੰਗਾ ਲੱਗਿਆ ਕੈਰੋ ਸਾਹਿਬ ਤੋਂ ਬਾਅਦ ਪ੍ਰਤਾਪ ਸਿੰਘ ਕੈਰੋ ਤੋਂ ਬਾਅਦ ਮੈਨੂੰ ਕੋਈ ਪਹਿਲਾ ਐਸਐਸਸੀਐਮ ਇਹ ਸਟੇਟਮੈਂਟ ਦਿੱਤੀ ਹੈ ਬਾਕੀ ਖੁਦਾ ਜਾਣਦਾ ਗੁਰੂ ਘਰ ਜਾਣਦਾ ਤੇ ਲੇਕਿਨ ਚੰਗਾ ਲੱਗਿਆ ਔਰ ਮੈਂ ਸੋਚਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਇਹ ਕੋ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਇਹ ਸਾਰੇ ਦੇਸ਼ ਦਾ ਸਵਾਲ ਹੈ ਜਪ ਅਤੇ ਹਰਿਆਣਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਮੈਂ ਬੜੀ ਬਾਰੀ ਕਿਹਾ ਹੈ ਕਿ ਤਪੋ ਰਾਜ ਰਾਜੋ ਨਰਕ ਨਹੀਂ ਹੋਣਾ ਚਾਹੀਦਾ ਤਪੋ ਰਾਜ ਰਾਜੋ ਫਕੀਰੀ ਹੋਣੀ ਚਾਹੀਦੀ ਹੈ ਤੇ ਆਪਾਂ ਆਪਣੇ ਘਰਾ ਜੀ ਬਾਰਡਰ ਬਣਾਵਾਂਗੇ ਅੱਗੇ ਹਿੰਦੁਸਤਾਨ ਦੀ ਵੰਡ ਘੱਟ ਹੋਈ ਹੈ ਆਪਾਂ ਪਾਕਿਸਤਾਨ ਬਣਾਤਾ ਗੋਰੇ ਬਣਾ ਕੇ ਚਲੇ ਗਏ ਆਪਾਂ ਆਪਣੇ ਭਾਈਆਂ ਨੂੰ ਅਲੱਗ ਕਰਦਾ ਕਿੱਡਾ ਵੱਡਾ ਹਿੰਦੁਸਤਾਨ ਦੇਸ਼ ਤੇ ਬੁੱਤਕ ਉਹ ਆਪਾਂ ਅਲੱਗ ਕਰਦਾ ਹੁਣ ਆਪਾਂ ਅਜੇ ਬਾਰਡਰ ਬਣਾ ਕੇ ਤਾਪਤੀ ਗੱਦ ਦੂਜੇ ਦਿਨਾਂ ਦੇ ਫਰਕ ਪਾਉਣਾ ਇਹ ਫਰਕ ਨਹੀਂ ਪੈਣਾ ਇਸ ਦੇਸ਼ ਦੇ ਵਿੱਚ ਕਦੇ ਵੀ ਡਿਕਟੇਟਰਸ਼ਿਪ ਤੇ ਛੇ ਤਰ੍ਹਾਂ ਨਾਲ ਕੰਮ ਨਹੀਂ ਚੱਲਦਾ ਇੱਥੇ ਚੱਲਣਾ ਕੰਮ ਪਿਆਰ ਨਾਲ ਸਤਿਕਾਰ ਨਾਲ ਭਾਈਚਾਰੇ ਨਾਲ ਮੈਂ ਤਾਂ ਕਹਿੰਦਾ ਵੀ ਸਾਰੇ ਬੰਦੇ ਇੱਕ ਵੱਡਾ ਸਾਰਾ ਬਾਟਾ ਭਰ ਲਓ ਤੇ ਇੱਕ ਇੱਕ ਗਲਾਸ ਖੂਨ ਦਾ ਸਾਰੇ ਪਾਉ ਤੇ ਵਿੱਚ ਦਈਏ ਮਿਲਾ ਤੇ ਫਿਰ ਮੈਨੂੰ ਕੋਈ ਦੱਸੇ ਭਾਈ ਇਹ ਖੂਨ ਕੀ ਦਾ ਇੰਨੀ ਗੱਲ